ਸਰਹੰਦ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਚੁੰਨੀ ਕਲਾਂ ਨੇੜੇ ਐਸਬੀਐਲ ਨਹਿਰ ਨੇੜੇ ਤਿੰਨ ਕਾਰਾਂ ਦੀ ਟੱਕਰ 'ਚ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਚਾਰ ਜ਼ਖਮੀ ਹੋ ਗਏ। ਉਹਨਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਮ੍ਰਿਤਕਾਂ ਦੀ ਪਹਿਚਾਣ ਲਖਵਿੰਦਰ ਸਿੰਘ ਵਾਸੀ ਪਿੰਡ ਚੜ੍ਹਦੀ ਅਤੇ ਭੁਪਿੰਦਰ ਸਿੰਘ ਵਾਸੀ ਪਿੰਡ ਬਸੀਆ ਵੈਦਵਾਨ ਵਜੋਂ ਹੋਈ ਹੈ, ਜੋ ਕਿ ਜ਼ਖਮੀਆਂ 'ਚ ਲਖਵਿੰਦਰ ਸਿੰਘ ਦੀ ਪਤਨੀ ਗੁਰਪ੍ਰੀਤ ਕੌਰ ਤੇ ਉਹਨਾਂ ਦੇ ਦੋ ਪੁੱਤਰ ਹਰਸ਼ਪ੍ਰੀਤ ਅਤੇ ਸੁਖਵਿੰਦਰ ਸਿੰਘ ਵਾਸੀ ਪਿੰਡ ਚੜ੍ਹਦੀ ਅਤੇ ਅਭਿਸ਼ੇਕ ਰਾਏ ਵਾਸੀ ਚੰਡੀਗੜ੍ਹ ਸ਼ਾਮਲ ਨੇ। ਪੁਲਿਸ ਚੌਂਕੀ ਚੁੰਨੀ ਕਲਾਂ ਦੇ ਇੰਚਾਰਜ ਹਰਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਦੀ ਮੁੱਢਲੀ ਜਾਂਚ 'ਚ ਪਤਾ ਲੱਗਾ ਕਿ ਲਖਵਿੰਦਰ ਸਿੰਘ ਅਤੇ ਪਰਿਵਾਰ ਨਾਲ ਪਿੰਡ ਚੜ੍ਹਦੀ ਤੋਂ ਚੰਡੀਗੜ੍ਹ ਜਾ ਰਿਹਾ ਸੀ। ਇਸ ਦੌਰਾਨ ਭੁਪਿੰਦਰ ਸਿੰਘ ਵਾਸੀ ਪਿੰਡ ਬਸੀਆ ਵੈਦਵਾਨ ਦੀ ਕਾਰ ਦੀ ਟੱਕਰ ਉਹਨਾਂ ਨਾਲ ਹੋ ਗਈ, ਜਿਸ 'ਚ ਦੋਵਾਂ ਕਾਰਾਂ ਦੇ ਡਰਾਈਵਰਾਂ ਦੀ ਮੌਤ ਹੋ ਗਈ। ਇਸ ਦੌਰਾਨ ਚੰਡੀਗੜ੍ਹ ਤੋਂ ਲੁਧਿਆਣਾ ਜਾ ਰਹੇ ਅਭਿਸ਼ੇਕ ਰਾਏ ਦੀ ਕਾਰ ਭੁਪਿੰਦਰ ਦੀ ਕਾਰ ਨਾਲ ਟਕਰਾ ਗਈ, ਜਿਸ ਕਾਰਨ ਉਹ ਜ਼ਖਮੀ ਹੋ ਗਿਆ।
ਕਰੀਬ 10, 10:15 ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਚੁੰਨੀ ਐਸਵਾਈਐਲ ਨਹਿਰ ਦੇ ਨੇੜੇ ਤਿੰਨ ਗੱਡੀਆਂ ਦਾ ਆਪਸ ਵਿੱਚ ਭਿੜਨ ਨਾਲ ਹਾਦਸਾ ਹੋਇਆ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਜ਼ਖਮੀ ਸੀਗੇ, ਡਰਾਈਵਰ ਦੋਨੇ ਗੱਡੀਆਂ ਦੇ, ਉਹਨਾਂ ਦੀ ਡੈਥ ਹੋਣ ਬਾਰੇ ਪਤਾ ਲੱਗਿਆ ਤੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਜਿਹਦੇ ਬਾਰੇ ਸੁਖਵਿੰਦਰ ਸਿੰਘ ਏਐਸਆਈ ਸਾਡੇ ਨਾਲ ਲੈਣ ਵਾਸਤੇ ਗਏ ਨੇ ਤੇ ਉਹਨਾਂ ਦੇ ਆਉਣ ਤੇ ਜੋ ਸੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਗੱਡੀਆਂ ਸਾਈਡ ਤੇ ਖੜਾਈਆਂ ਗਈਆਂ ਨੇ ਤੇ ਰਸਤਾ ਚਾਲੂ ਕੀਤਾ ਗਿਆ, ਕਾਫੀ ਜਾਮ ਲੱਗ ਗਿਆ ਸੀ।
ਪਤਾ ਲੱਗਿਆ ਕੁਝ ਕਿੱਦਾਂ ਹਾਦਸਾ ਹੋਇਆ ਕੁਝ?
ਇਹ ਪਿੱਛੋਂ ਆ ਕੇ ਗੱਡੀ ਹਿੱਟ ਹੋਈ ਦੱਸਦੇ ਨੇ, ਅਜੇ ਹੁਣ ਉਹਦੇ ਬਿਆਨ ਤੋਂ ਬਾਅਦ ਹੀ ਪਤਾ ਲੱਗੂਗਾ ਵੀ।
ਗੱਡੀਆਂ ਕਿਹੜੀ ਸਾਈਡ ਤੋਂ ਆ ਰਹੀਆਂ ਸੀ, ਉਹ ਪਤਾ ਲੱਗਿਆ ਕੁਝ?
ਗੱਡੀ ਇੱਕ ਚੰਡੀਗੜ੍ਹ ਤੋਂ ਆ ਰਹੀ ਸੀਗੀ ਤੇ ਦੋ ਗੱਡੀਆਂ ਇੱਥੋਂ ਚੁੰਨੀ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀਆਂ।
ਠੀਕ ਹੈ। ਕੋਈ ਨੌਜਵਾਨ ਸੀਗੇ ਮਰਨ ਵਾਲੇ ਜਾਂ ਕਿੱਦਾਂ ਸੀ?
ਇਹਦੇ ਵਿੱਚ ਇੱਕ ਬੱਚਾ ਸੀ ਤੇ ਦੋ ਇੱਕ ਪਰਿਵਾਰ ਦੀ ਪੂਰੀ ਫੈਮਿਲੀ ਉਹ ਆ ਤੇ ਉਹ ਡਰਾਈਵਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਸੀਗੇ ਨਾਲ ਫੈਮਿਲੀ, ਮਿਸਿਸ ਤੇ ਦੋ ਬੇਟੇ, ਉਹਨਾਂ ਦੇ ਸੱਟਾਂ ਲੱਗੀਆਂ।
ਜੀ।
ਸਰਹੰਦ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਚੁੰਨੀ ਕਲਾਂ ਨੇੜੇ ਐਸਬੀਐਲ ਨਹਿਰ ਨੇੜੇ ਤਿੰਨ ਕਾਰਾਂ ਦੀ ਟੱਕਰ 'ਚ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਚਾਰ ਜ਼ਖਮੀ ਹੋ ਗਏ। ਉਹਨਾਂ ਨੂੰ ਇਲਾਜ ਲਈ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ। ਮ੍ਰਿਤਕਾਂ ਦੀ ਪਹਿਚਾਣ ਲਖਵਿੰਦਰ ਸਿੰਘ ਵਾਸੀ ਪਿੰਡ ਚੜ੍ਹਦੀ ਅਤੇ ਭੁਪਿੰਦਰ ਸਿੰਘ ਵਾਸੀ ਪਿੰਡ ਬਸੀਆ ਵੈਦਵਾਨ ਵਜੋਂ ਹੋਈ ਹੈ, ਜੋ ਕਿ ਜ਼ਖਮੀਆਂ 'ਚ ਲਖਵਿੰਦਰ ਸਿੰਘ ਦੀ ਪਤਨੀ ਗੁਰਪ੍ਰੀਤ ਕੌਰ ਤੇ ਉਹਨਾਂ ਦੇ ਦੋ ਪੁੱਤਰ ਹਰਸ਼ਪ੍ਰੀਤ ਅਤੇ ਸੁਖਵਿੰਦਰ ਸਿੰਘ ਵਾਸੀ ਪਿੰਡ ਚੜ੍ਹਦੀ ਅਤੇ ਅਭਿਸ਼ੇਕ ਰਾਏ ਵਾਸੀ ਚੰਡੀਗੜ੍ਹ ਸ਼ਾਮਲ ਨੇ। ਪੁਲਿਸ ਚੌਂਕੀ ਚੁੰਨੀ ਕਲਾਂ ਦੇ ਇੰਚਾਰਜ ਹਰਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਦੀ ਮੁੱਢਲੀ ਜਾਂਚ 'ਚ ਪਤਾ ਲੱਗਾ ਕਿ ਲਖਵਿੰਦਰ ਸਿੰਘ ਅਤੇ ਪਰਿਵਾਰ ਨਾਲ ਪਿੰਡ ਚੜ੍ਹਦੀ ਤੋਂ ਚੰਡੀਗੜ੍ਹ ਜਾ ਰਿਹਾ ਸੀ। ਇਸ ਦੌਰਾਨ ਭੁਪਿੰਦਰ ਸਿੰਘ ਵਾਸੀ ਪਿੰਡ ਬਸੀਆ ਵੈਦਵਾਨ ਦੀ ਕਾਰ ਦੀ ਟੱਕਰ ਉਹਨਾਂ ਨਾਲ ਹੋ ਗਈ, ਜਿਸ 'ਚ ਦੋਵਾਂ ਕਾਰਾਂ ਦੇ ਡਰਾਈਵਰਾਂ ਦੀ ਮੌਤ ਹੋ ਗਈ। ਇਸ ਦੌਰਾਨ ਚੰਡੀਗੜ੍ਹ ਤੋਂ ਲੁਧਿਆਣਾ ਜਾ ਰਹੇ ਅਭਿਸ਼ੇਕ ਰਾਏ ਦੀ ਕਾਰ ਭੁਪਿੰਦਰ ਦੀ ਕਾਰ ਨਾਲ ਟਕਰਾ ਗਈ, ਜਿਸ ਕਾਰਨ ਉਹ ਜ਼ਖਮੀ ਹੋ ਗਿਆ।
ਅੱਜ ਕਰੀਬ 10, ਸਵਾ ਦਸ ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਚੁੰਨੀ SYL ਨਹਿਰ ਦੇ ਨੇੜੇ ਤਿੰਨ ਗੱਡੀਆਂ ਦਾ ਆਪਸ ਵਿੱਚ ਭਿੜਨ ਨਾਲ ਹਾਦਸਾ ਹੋਇਆ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਜ਼ਖਮੀ ਸੀਗੇ, ਡਰਾਈਵਰ ਦੋਨੇ ਗੱਡੀਆਂ ਦੇ, ਉਹਨਾਂ ਦੀ ਡੈਥ ਹੋਣ ਬਾਰੇ ਪਤਾ ਲੱਗਿਆ ਤੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਜਿਹਦੇ ਬਾਰੇ ਸੁਖਵਿੰਦਰ ਸਿੰਘ ਏਐਸਆਈ ਸਾਡੇ ਨਾਲ ਲੈਣ ਵਾਸਤੇ ਗਏ ਨੇ ਤੇ ਉਹਨਾਂ ਦੇ ਆਉਣ ਤੇ ਜੋ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਗੱਡੀਆਂ ਸਾਈਡ ਤੇ ਖੜਾਈਆਂ ਗਈਆਂ ਨੇ ਤੇ ਰਸਤਾ ਚਾਲੂ ਕੀਤਾ ਗਿਆ, ਕਾਫੀ ਜਾਮ ਲੱਗ ਗਿਆ ਸੀ।
ਪਤਾ ਲੱਗਿਆ ਕੁਝ ਕਿੱਦਾਂ ਹਾਦਸਾ ਹੋਇਆ ਕੁਝ?
ਇਹ ਪਿੱਛੋਂ ਆ ਕੇ ਗੱਡੀ ਹਿੱਟ ਹੋਈ ਦੱਸਦੇ ਨੇ, ਅਜੇ ਹੁਣ ਉਹਦੇ ਬਿਆਨ ਤੋਂ ਬਾਅਦ ਹੀ ਪਤਾ ਲੱਗੂਗਾ ਵੀ।
ਗੱਡੀਆਂ ਕਿਹੜੀ ਸਾਈਡ ਤੋਂ ਆ ਰਹੀਆਂ ਸੀ, ਉਹ ਪਤਾ ਲੱਗਿਆ ਕੁਝ?
ਗੱਡੀ ਇੱਕ ਚੰਡੀਗੜ੍ਹ ਤੋਂ ਆ ਰਹੀ ਸੀਗੀ ਤੇ ਦੋ ਗੱਡੀਆਂ ਇੱਥੋਂ ਚੁੰਨੀ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀਆਂ।
ਠੀਕ ਹੈ। ਕੋਈ ਨੌਜਵਾਨ ਸੀਗੇ ਮਰਨ ਵਾਲੇ ਜਾਂ ਕਿੱਦਾਂ ਸੀ?
ਇਹਦੇ ਵਿੱਚ ਇੱਕ ਬੱਚਾ ਸੀ ਤੇ ਦੋ ਇੱਕ ਇੱਕ ਪਰਿਵਾਰ ਦੀ ਪੂਰੀ ਫੈਮਿਲੀ ਉਹ ਆ ਤੇ ਉਹ ਡਰਾਈਵਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਸੀਗੇ ਨਾਲ, ਫੈਮਿਲੀ ਮਿਸਿਸ ਤੇ ਦੋ ਬੇਟੇ, ਉਹਨਾਂ ਦੇ ਸੱਟਾਂ ਲੱਗੀਆਂ।
ਜੀ।